ਚੀਜ਼ ਲਾ ਤੇ ਲਓ ਸਹੀ, ਹਰ ਇੱਕ ਚੀਜ਼ ਦੀ ਸਾਂਭ ਸੰਭਾਲ ਹੋ ਜਾਂਦੀ ਹੈ।
ਹਾਂ ਹਰਮਨ, ਕੋਈ ਨੀ ਮੈਂ ਕਰਦਾ ਗੱਲ, ਕੋਈ ਹੀਲਾ ਲੱਭਦਾ ਵਾਂ, ਟੈਨਸ਼ਨ ਨਾ ਲੈ ਤੂੰ। ਠੀਕ ਆ, ਪਰ ਇਹ ਨਾ ਹੋਵੇ ਕਿ ਤੂੰ ਮੈਨੂੰ ਭੁੱਲ ਜਾ ਬਾਹਰ ਜਾ ਕੇ ਤੇ ਤੂੰ ਬਾਅਦ 'ਚ ਮੈਨੂੰ ਖੜੇ ਨਾ। ਠੀਕ ਆ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਫਿਰ ਫਿਰ ਚੰਗਾ। ਉਹ ਖੜੀ ਚਾਚੀ, ਚਾਚੀ ਨਾਲ ਕਰਦਾ ਗੱਲ, ਫਿਰ ਹੀ ਮੇਰੀ ਨਈਆ ਪਾਰ ਲੱਗਣੀ। ਚਾਚੀ ਕੀ ਕਰੀ ਜਾਂਦੇ ਜੇ?
ਬਸ ਕੁਛ ਨਹੀਂ ਕਰਨ, ਪਾਣੀ ਲਾਉਣ ਡਈ ਸੀ ਕੈਰੀ ਨੂੰ।
ਅੱਛਾ।
ਹਾਂ, ਮੈਂ ਕਿਹਾ ਚੱਲ ਪਾਣੀ ਲਾ ਲਾਂ, ਇਹ ਵੀ ਨਾ ਲਾਓ ਤੇ ਸੁੱਕਣ ਡੈ ਪੈਂਦੇ ਆ।
ਹਾਂਜੀ। ਹਾਂਜੀ।
ਹੂੰ, ਉਹ ਤੂੰ ਕਰਦਾ ਆ?
ਕੋਈ ਨੀ, ਬਸ ਏਦਾਂ ਹੀ ਵਿਹਲਾ ਹੀ।
ਅੱਛਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਦੱਸ।
ਮੇਰੇ ਨਾਲ ਕੁੜੀ ਪੜ੍ਹਦੀ ਸੀ ਕਾਲਜ।
ਅੱਛਾ।
ਤੇ ਉਹਦੇ ਬੈਂਡ ਆਏ ਆਇਲਸ 'ਚੋਂ।
ਅੱਛਾ, ਕਿੰਨੇ ਆਏ?
ਉਹਦੇ ਸੱਤ ਬੈਂਡ ਆਏ ਆ।
ਲੈ ਬੜੀ ਮਿਹਨਤ ਕੀਤੀ ਇਹਨੇ ਤੇ ਕੁੜੀ ਨੇ ਫਿਰ।
ਹਾਂਜੀ।
ਤੇ ਤੂੰ ਵੀ ਕਰ ਕੁਰ ਲੈ ਕਿਤੇ ਆਈਲਟਸ ਵਗੈਰਾ।
ਮੈਂ ਕਰਕੇ ਕੀ ਕਰਨੀ।
ਲੈ ਬਾਹਰ ਚਲ ਜਾਏਗਾ, ਵੇਖ ਲਾ ਕੁੜੀਆਂ ਫਿਰ ਪੜ੍ਹ ਪੁੜ ਜਾਂਦੀਆਂ ਈ ਓ, ਤੇ ਤੂੰ ਵੇਲਾ ਪੜ੍ਹ ਪੁੜ ਕੇ ਤੇ ਘਰੇ ਬਹਿ ਗਿਆ, ਨਾ ਕੋਈ ਨੌਕਰੀ ਵੇਨਾ ਨਾ ਕੁਛ।
ਮੈਂ ਵੀ ਸੋਚਿਆ ਹੀ ਆ ਕੁਛ। ਮੈਂ ਸੋਚਣ ਡਿਆ ਵਾਂ ਕਿ ਉਹਨੇ ਜਦ ਬਾਹਰ ਚੱਲ ਜਾਣਾ ਵਾ ਤੇ ਕੋ ਪੈਸੇ ਅੱਧੇ ਅਸੀਂ ਲਾ ਦਾਂਗੇ, ਤੈਨੂੰ ਬਾਹਰ ਭੇਜ ਦਾਂਗੇ।
ਹੂੰ। ਹਾਏ ਹਾਏ, ਅੱਧੇ ਤੂੰ ਐਵੇਂ ਫ੍ਰੀ ਚ ਲਾ ਦੇਣੇ ਆ।
ਨਹੀਂ, ਫ੍ਰੀ 'ਚ ਤਾਂ ਨਹੀਂ ਲਾਉਣੇ। ਮੈਂ ਸੋਚਣ ਡਿਆ ਸੀ ਚਲੋ ਜਦੋਂ ਉਹ ਸੈਟਲ ਹੋ ਜੂ ਬਾਹਰ ਜਾ ਕੇ, ਮੈਨੂੰ ਵੀ ਲੈ ਜੂਗੀ।
ਹਾਂ। ਅੱਛਾ, ਤੇ ਤੂੰ ਆਈਲਟਸ ਨਾ ਕਰੇ ਤੇ ਉਹ ਤੈਨੂੰ ਕਿੱਦਾਂ ਲੈ ਜਾਊਗੀ?
ਉਹਨੇ ਲੈ ਹੀ ਜਾਣਾ ਵਾ।
ਹਾਂ ਤੇ ਕਰਨ, ਤੇਰਾ ਦਿਮਾਗ ਖਰਾਬ ਹੋ ਗਿਆ ਵਾ। ਅੱਧੇ ਪੈਸੇ ਉੱਤੇ ਜੋ ਲਾਉਣੇ ਆ ਤੇ ਤੂੰ ਆਈਲਟਸ ਕਰ ਸਾਰੇ ਪੈਸੇ ਲਾ ਕੇ ਤੇ ਤੂੰ ਜਾ। ਕਿਸੇ ਦੀ ਕੋਈ ਗਰੰਟੀ ਆ? ਇੱਥੇ ਤੇ ਰਿਸ਼ਤੇਦਾਰ ਪੈਸੇ ਲੈ ਕੇ ਹੱਥੋਂ ਹੱਥੀ ਮੁੱਕਰ ਜਾਂਦੇ ਆ, ਨਾ ਉਹਨੂੰ ਅਸੀਂ ਜਾਣਦੇ ਨਾ ਪਛਾਣਦੇ, ਨਾ ਉਹਦੇ ਘਰ ਵਾਲਿਆਂ ਦਾ ਪਤਾ।
ਮੈਨੂੰ ਪਤਾ ਉਹਦਾ, ਚੰਗੀ ਆ ਕੁੜੀ।
ਹਾਏ ਹਾਏ ਭਰਾਵਾ, ਚੰਗੇ ਬਥੇਰੇ ਹੁੰਦੇ ਆ, ਰਿਸ਼ਤੇ ਤੱਕ ਟੁੱਟ ਜਾਂਦੇ ਪੈਸੇ ਤੋਂ।
ਨਹੀਂ, ਉਹ ਇੱਦਾਂ ਦੀ ਨਹੀਂ ਕੁੜੀ ਹੈਗੀ, ਨਹੀਂ ਕਿਤੇ ਟੁੱਟਦੇ।
ਤੈਨੂੰ ਬੜਾ ਗਰੰਟੀ ਆ ਉਹਦੀ ਵੀ ਉਹ ਇਦਾਂ ਦੀ ਨਹੀਂ।
ਗਰੰਟੀ ਆ ਚਾਚੀ, ਤੁਸੀਂ ਕਰਿਓ ਮੰਮੀ ਨਾਲ ਗੱਲ।
ਨਾ ਭਰਾਵਾ, ਮੈਂ ਨਹੀਂ ਉਹ ਕਰਨੀ। ਹੋਰ ਕੋਈ ਕੰਮ ਵਾ ਤੇ ਉਹ ਮੈਨੂੰ ਦੱਸ ਤੂੰ। ਤੇਰੀ ਤੇ ਮੰਮੀ ਨੇ ਬਾਅਦ ਵਿੱਚ ਕਹਿਣਾ ਵਾ ਵੀ ਮੇਰੇ ਪੈਸੇ ਮੁੜਾ, ਅਗਲੀ ਕੁੜੀ ਉੱਥੇ ਜਾ ਕੇ ਮੁੱਕਰ ਜੇ, ਕਿੰਨੀਆਂ ਖਬਰਾਂ ਆਉਂਦੀਆਂ, ਕੈਨੇਡਾ ਗਿਆ ਵੀ ਕੋਈ ਮੁੜਦਾ ਵਾ, ਉਹ ਵੀ ਕੁੜੀਆਂ।
ਨਹੀਂ ਮੁੱਕਰਦੀ, ਟੈਨਸ਼ਨ ਕਾਹਤੋਂ ਲੈਂਦੇ ਜੇ ਤੁਸੀਂ?
ਨਹੀਂ ਕਰਨਾ, ਆਹ ਨਹੀਂ ਕੰਮ ਮੇਰੇ ਕੋਲ ਹੋਣਾ।
ਇੱਕ ਵਾਰੀ ਕਰੋ, ਵੇਖੋ ਗੱਲ ਕਰਕੇ।
ਨਹੀਂ ਭਰਾਵਾ, ਉਹਨੇ ਨਹੀਂ ਮੰਨਣਾ, ਇਹਦੇ ਲੱਖਾਂ 'ਚ ਲੱਗਣ ਲੱਗਣੇ ਆ ਕਿਤੇ, ਐਵੇਂ ਐਵੇਂ ਗੱਲ ਵਾ।
ਚਾਚੀ, ਵਿਆਹ ਤੋਂ ਬਾਅਦ ਵੀ ਤੇ ਲਾਉਣੇ ਹੀ ਆ ਪੈਸੇ, ਤਾਂ ਹੁਣ ਹੀ ਲਾ ਲਈਏ।
ਤੇ ਅਸੀਂ ਕੀ ਲੱਗਦੇ ਉਹਦੇ ਜਿਹੜੇ ਉਹਦੇ ਵਿਆਹ 'ਚ ਲਾਉਣੇ ਆ?
ਜਦੋਂ ਵਿਆਹ ਉਹਨਾਂ ਕੀਤਾ ਤੇ ਬਾਅਦ ਚੋਂ ਫਿਰ ਲਾਉਣੇ ਪੈਣੇ ਉੱਤੇ, ਤਾਂ ਹੁਣ ਵੀ ਮੈਂ ਆਖਣ ਡਿਆ ਲਾ ਲਈਏ।
ਕਿੰਨੇ ਕਰਨਾ ਵਿਆਹ ਉਹਨਾਂ?
ਮੈਂ ਹੀ ਕਰਨਾ, ਹੋਰ ਕਿਹਨੇ ਕਰਨਾ?
ਹਾਏ ਰੱਬਾ, ਤੂੰ ਵਿਆਹ ਕਰਨਾ ਉਹਦੇ ਨਾਲ? ਮਤਲਬ ਤੂੰ ਕੁੜੀ ਲੱਭ ਲਈ ਆ?
ਚਾਚੀ, ਲੱਭਣੀ ਪੈਣੀ ਫਿਰ ਆਪ।
ਤੇ ਤੂੰ ਵਿਆਹ ਵੀ ਉਹਨਾਂ ਹੀ ਕਰਾਉਣਾ ਵਾ?
ਹਾਂਜੀ।
ਵੇ ਭਰਾਵਾ, ਤੂੰ ਕਿਉਂ, ਤੇਰੀ ਤੇ ਮਾਂ ਦਾ ਏਡਾ ਨੱਕ ਉੱਚਾ, ਉਹਨੇ ਤੇ ਦਸ ਕੁੜੀਆਂ ਵੇਖਣੀਆਂ, ਕਿਤੇ ਨਿੰਦਣੀਆਂ, ਫੇਰ ਕਿਤੇ ਜਾ ਕੇ ਗਿਆਰਵੀਂ ਪਸੰਦ ਕਰਨੀ ਆ।
ਕਿਤੇ ਨਹੀਂ ਨਿੰਦਦੀ ਕੁੜੀ, ਉਹ ਚੰਗੀ ਆ ਕੁੜੀ, ਨਾਲੇ ਮੈਨੂੰ ਉਹਦਾ ਪਤਾ ਸਭ ਕੁਝ ਉਹਦੇ ਬਾਰੇ।
ਹਾਏ ਹਾਏ, ਚੰਗਾ, ਮੈਂ ਨੀ ਭਰਾਵਾ ਗੱਲ ਕਰਨੀ, ਮੈਂ ਤੇ ਇਹੋ ਜਿਹੀ ਗੱਲ 'ਚ ਕਦੀ ਵੀ ਨਾ ਆਵਾਂ।
ਫਿਰ ਕੀ ਹੋਇਆ, ਮਾੜੀ ਜੀ ਕਰ ਲਿਓ ਗੱਲ, ਕੀ ਹੋ ਜਾਣਾ ਉੱਥੇ?
ਪਸੀਨੋ ਪਸੀਨੀ ਤੂੰ ਹੋਈ ਜਾਨਾ ਵਾ ਮੇਰੇ ਨਾਲ ਗੱਲ ਕਰਦਿਆਂ, ਤੇ ਤੇਰੀ ਮਾਂ ਨੇ ਤੇ ਓਦਾਂ ਹੀ ਮੈਨੂੰ ਸੱਤੀ ਸੌ ਸੁਣਾ ਦੇਣੀ ਆ, ਮੇਰਾ ਤੇ ਮੁੰਡਾ ਵਿਗਾੜਿਆ ਹੀ ਤੂੰ ਆ। ਮੈਂ ਐਵੇਂ ਇਲਜ਼ਾਮ ਲਵਾ ਲਾਂ?
ਕੁਛ ਨਹੀਂ ਹੁੰਦਾ। ਉਹ ਨਹੀਂ ਕਿਤੇ ਕਹਿੰਦੇ ਕੋਈ ਮੁੰਡਾ ਵਿਗਾੜਿਆ ਵਾ, ਤੁਸੀਂ ਐਵੇਂ ਡਰੀ ਜਾਂਦੇ ਜੀ।
ਨਹੀਂ ਕਰਨਾ, ਹੋਰ ਕੋਈ ਕੰਮ ਹੈਗਾ ਤੇ ਦੱਸ ਮੈਨੂੰ।
ਕੰਮ ਇਹੋ ਹੀ ਆ, ਵੇਖ ਲਓ ਮਾੜੀ ਜਿਹੀ ਗੱਲ ਕਰਕੇ, ਉਹ ਨਹੀਂ ਆਖਣਾ ਮੰਮੀ ਨੇ।
ਨਹੀਂ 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 ਬਾਊ, ਉਹਨੇ ਨੀ ਉਹ ਮੰਨਣੀ, ਤੇ ਨਾਲੇ ਮੈਂ ਨੀ ਆਹ ਵਾਲੀ ਗੱਲ ਚ ਆਉਣਾ, ਮੈਨੂੰ ਕੀ ਪਤਾ ਕੁੜੀ ਕਿੱਦਾਂ ਦੀ ਤੇ ਕਿੱਦਾਂ ਦੀ ਨਹੀਂ।
ਚੱਲ ਠੀਕ ਆ ਭੈਣਾ, ਮੈਂ ਵੇਖ ਲਈਆਂ ਵਾ ਫੋਟੋਆਂ। ਹੁਣ ਮੈਂ ਤੇਰੇ ਭਾਜੀ ਨੂੰ ਪੁੱਛੂੰਗੀ ਤੇ ਫੇਰ ਹੀ ਹਾਂ ਕਰੂਗੀ, ਮੈਂ ਇਕੱਲੀ ਕਿੱਦਾਂ ਹਾਂ ਕਰਦਾ? ਨਾਲੇ ਵਿਆਹ ਦਾ ਮਾਮਲਾ ਵਾ, ਮੈਂ ਤੈਨੂੰ ਹੁਣ ਹਾਂ ਕਰਦਾ ਤੇ ਘੜੀ ਕੁ ਨੂੰ ਤੂੰ ਮੈਨੂੰ ਕਹਿਣ ਡਿਆ ਵੀ ਤੂੰ ਹਾਂ ਕਰਤੀ ਤੇ ਤੈਨੂੰ ਪਤਾ ਨਹੀਂ ਲੱਗਦਾ। ਚੱਲ ਠੀਕ ਆ, ਹਾਂ ਵੇਖ ਲਈਆਂ ਮੈਂ ਫੋਟੋਆਂ, ਉਹ ਜਿਹੜੀ ਇੱਕ ਅੱਧੀ ਰਹਿ ਗਈ ਹੈ ਨਾ, ਮੈਂ ਵੇਖ ਲੈਨੀ ਆ। ਚੱਲ ਚੰਗਾ।
ਕਿਹਦੇ ਨਾਲ ਸਲਾਹਾਂ ਹੁੰਦੀਆਂ ਹੁਣ?
ਬਬਲੀ ਦਾ ਫੋਨ ਆਇਆ ਸੀ।
ਕੀ ਕਹਿੰਦੀ ਐ ਇਹ?
ਆਹ ਵੇਖੋ, ਉਹਨੇ ਦੋਵਾਂ ਤਿੰਨਾਂ ਕੁੜੀਆਂ ਦੀ ਫੋਟੋਆਂ ਪਾਈਆਂ ਵਾ ਤੇ ਮੈਨੂੰ ਆਹ ਜਿਹੜੀ ਕੁੜੀ ਨਾ, ਆਹ ਵਾਲੀ, ਮੈਨੂੰ ਆਹ ਆਹੋ, ਮੈਨੂੰ ਇਹ ਪਸੰਦ ਆਈ ਆ।
ਆ ਕਾਲੇ ਕੋਟ ਵਾਲੀ? ਐਨਕ ਲਿਆ ਮੇਰੀ ਵੀ, ਝੋਲੇ ਜਿਹਾ ਪੈਂਦਾ ਇੱਥੋਂ।
ਆਹੋ ਕੇ ਉਹ ਥੋੜਾ ਦੂਰ ਕਰਕੇ ਵੇਖ ਲਓ।
ਹੈ ਤਾਂ ਸੋਹਣੀ ਆ ਉਦਾਂ। ਉਹ ਅੱਡਿਆਂ ਹਾਂ ਠੀਕ ਵਾ। ਤੇ ਕਿਹਦੇ ਵਾਸਤੇ ਵੇਖਣੀ ਕੁੜੀ ਇਹ?
ਕੁੜੀ ਆਪਣੇ ਕਰਨ ਵਾਸਤੇ ਹੀ।
ਹੈ ਕਰਨ ਵਿਆਹੁਣ ਵਾਲਾ ਹੋ ਗਿਆ ਵਾ?
ਹੋ ਗਿਆ ਵਾ, ਮੇਰੇ ਭਾ ਦਾ ਤੇ ਹੋ ਗਿਆ ਵਾ, ਤੁਹਾਡੇ ਭਾ ਦਾ ਨਹੀਂ ਹਜੇ ਹੋਇਆ ਹੋਣਾ। ਉਹ ਜਿੰਨਾ ਉਹ ਬੋਲਦਾ ਨਾ, ਉਹਨੂੰ ਮੈਂ ਰੱਸੀ ਪਾਉਣੀ ਆ।
ਇਹ ਇਹਦਾ ਮਤਲਬ ਅਸੀਂ ਬੁੱਢੇ ਹੋ ਗਏ ਆ ਹੁਣ?
ਹੋ ਗਏ ਆ, ਮੰਨ ਲਓ। ਆਹ ਜਿਹੜਾ ਦਾੜੀ ਨੂੰ ਰੰਗ ਲਾਇਆ ਵਾ ਨਾ, ਇਹਦਾ ਮਤਲਬ ਇਹ ਨਹੀਂ ਆ ਵੀ ਇਹ ਬੁੱਢੇ ਨਹੀਂ ਹੋਏ। ਆ ਚਵਾਂ ਤੇ ਨਾਲ ਫੇਰ ਮੁੱਢ ਨਿਕਲ ਆਉਣੇ ਆ।
ਓਏ ਦਾੜੀ ਦੀ ਕਿਹੜੀ ਗੱਲ ਵਾ, ਦਾੜੀ ਅੱਜ ਵੀਹਾਂ ਸਾਲਾਂ ਵਾਲਿਆਂ ਦੀ ਚਿੱਟੀ ਹੋਣ ਡੈ ਪਈ ਆ।
ਹੋਣ ਡੈ ਪਈ ਆ, ਪਰ ਚਿਹਰੇ ਤੋਂ ਤਾਂ ਪਤਾ ਲੱਗਦਾ ਹੀ ਆ ਨਾ ਵੀ ਇਹ ਜਵਾਨ ਆ। ਆਹ ਮੂੰਹ ਦੀਆਂ ਝੁਰੜੀਆਂ ਪਰ ਵੱਟੇ ਠਾਂ ਡਿੱਗਣ ਡਏ ਆ।
ਕਿੱਥੇ ਝੁਲੜੀਆਂ ਮੇਰੇ ਮੂੰਹ ਤੇ? ਉਹ ਜਾ ਗਾ, ਅਸੀਂ ਨੀ ਗਾ ਮਿਆਉਣਾ ਮੁੰਡਾ ਜੀ, ਸਿੱਧੀ ਜਿਹੜੀ ਗੱਲ ਵਾ।
ਸਭ ਪਤਾ ਲੱਗਦਾ। ਇਸ ਤਰ੍ਹਾਂ ਨਾ ਕਰੋ, ਵਿਆਹ ਲੈਣ ਦੋ। ਉਹ ਮੇਰੇ ਵੀ ਗੋਡੇ ਗਿੱਟੇ ਨਹੀਂ ਹੁਣ ਤੁਰਦੇ, ਤੁਹਾਨੂੰ ਪਤਾ ਦਵਾਈ ਖਾ ਕੇ ਤੇ ਫੇਰ ਮੈਂ ਤੁਰਦੀ ਤੇ ਫੇਰ ਜਾ ਕੇ ਰੋਟੀਆਂ ਪਕਾ ਕੇ ਦਿੰਨੀ ਆ। ਉਹ ਆਊਗੀ ਵਿਆਹੀ ਤੇ ਸਾਡੀ ਸੇਵਾ ਕਰਾ ਲਾਂਗੇ ਚਾਰ ਸਾਲ ਕਿਤੇ।
ਇਹ ਵਹਿਮ ਮਨ ਚੋਂ ਕੱਢ ਦੇ।
ਕਿਉਂ?
ਸਿਆਣਿਆਂ ਦੇ ਜਿੱਦਾਂ ਦਾ ਬੀਜਾਂਗੇ ਨਾ ਉਦਾਂ ਦੇ ਵੱਢਾਂਗੇ। ਜਿੰਨੀ ਕੁ ਅਸੀਂ ਤੂੰ ਜਾਂ ਮਨਜੋਤ ਹੁਣਾਂ ਸੇਵਾ ਕੀਤੀ ਨਾ ਮੰਮੀ ਡੈਡੀ ਦੀ, ਉਨੀ ਕੁ ਸਾਡੀ ਹੋਣੀ ਆ। ਤੇ ਇਹ ਵਹਿਮ ਮਨ ਚੋਂ ਕੱਢ ਦੋ।
ਤੁਸੀਂ ਆਪਣੇ ਮੂੰਹੋਂ ਹੀ ਆਖੀ ਜਾਂਦੇ ਤੇ ਲੋਕਾਂ ਨੇ ਤੇ ਫਿਰ ਕਹਿਣਾ ਹੀ ਆ। ਹਾਂ ਹਾਂ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ।
ਜਿਹੜੀ ਜਿਹੜੀ ਹਕੀਕਤ ਹੈ ਨਾ ਉਹ ਦੱਸਤੀ ਆ। ਬਾਕੀ ਮੁੰਡਾ ਸਾਡਾ ਨਿਆਣਾ ਵਾ ਹਜੇ, ਉਹਦੀ ਵਿਆਹ ਦੀ ਉਮਰ ਨਹੀਂ, ਕੋਈ ਕੰਮ ਧੰਦਾ ਕਰਦਾ ਨਹੀਂ, ਵਿਹਲਾ ਉਹ ਖਾਂਦਾ, ਮੁੜ ਕੇ ਇਹਦਾ ਵਿਆਹ ਕਰਦੇ ਦੋ ਤਿੰਨ ਸਾਲ ਇਹਨੂੰ ਨਿੱਕੀ ਹੋਣੀ ਆ, ਮੁੜ ਕੇ ਮੈਂ ਤੇ ਇਹਨਾਂ ਦੇ ਲੋਚਲੇ ਪੋਚਲੇ ਪੂਰੇ ਕਰਦੇ ਰਿਹਾ ਕਰੂੰਗਾ।
ਮੈਂ ਤੇ ਭਈ ਮੁੰਡਾ ਵਿਆਹੁਣਾ ਵਾ, ਮੈਂ ਚਾਰ ਸਾਲ ਸੇਵਾ ਕਰਾਉਣੀ ਆ ਉਹਦੇ ਕੋ, ਮੈਂ ਆਪਣੇ ਗੋਡੇ ਘਟਾਉਣੇ ਆ। ਆ ਜਿਹੜੀ ਮਾੜੀ ਮੋਟੀ ਦਵਾਈ ਖਾਂਦੀ ਨਾ, ਹੁਸਨ ਨਾਲ ਹੀ ਮੈਂ ਠੀਕ ਹੋ ਜਾਣਾ, ਵੇਖਿਓ ਸਹੀ ਜਦੋਂ ਨੋ ਸ਼ਨ ਸ਼ਨ ਕਰਦੀ ਤੁਰੀ ਫਿਰੀ।
ਹੂੰ, ਵੇਖੀ ਕਿਤੇ ਮੈਂ ਨਾ ਨੂੰਹ ਨਹੀਂ ਆਉਣੀ ਤੈਨੂੰ, ਆਯੁਰਵੈਦਿਕ ਜੜੀਆਂ ਬੂਟੀਆਂ ਦੇ ਦੇਣੀਆਂ ਨੇ, ਤੂੰ ਜਵਾਨ ਹੋ ਜਾਣਾ।
ਜਵਾਨ ਤੇ ਭਾਵੇਂ ਮੈਂ ਨਹੀਂ ਹੋਣਾ, ਪਰ ਫਿਰ ਵੀ ਬੰਦਾ ਬੜਾ ਫਰਕ ਪੈ ਜਾਂਦਾ, ਹੁਸਨ ਹੀ ਬੰਦੇ ਨੂੰ ਬੜਾ ਹੋ ਜਾਂਦਾ ਵਾ।
ਉਹ ਬਲਜੀਤ, ਸਿਆਣੇ ਬੰਦੇ ਦੇ ਲਾਗੇ ਬਹਿ ਕੇ ਕਿਹੜੀ ਸਿਆਣੀ ਗੱਲ ਮੱਤ ਸੁਣੀ ਦੀ ਹੋਈ ਦੀ ਆ।
ਮੈਨੂੰ ਬਹੁਤੀਆਂ ਗੱਲਾਂ ਦਾ ਪਤਾ ਨਹੀਂ ਆ।
ਐਡੀ ਛੇਤੀ ਨਹੀਂ ਨਿਆਣਾ ਵਿਆਹੀ ਦਾ।
ਆਹ ਕੁੜੀ ਕਿਹੜੀ ਪਸੰਦ ਆ ਇਹਦੇ ਚੋਂ ਮੈਨੂੰ ਦੱਸੋ ਤੇ ਮੈਂ ਉਹਨੂੰ ਦੱਸਣ ਵਾਲੀ ਬਣਾ।
ਤੇ ਜਦੋਂ ਮੈਂ ਤੈਨੂੰ ਕਹਿੰਦਾ ਮੈਂ ਕਰਾਂ ਹਜੇ ਮੁੰਡੇ ਦਾ ਵਿਆਹ ਕਰਨਾ ਨਹੀਂ, ਫੇਰ ਮੈਂ ਕਿੰਨਾ ਕਹਿੰਦਾ ਕੁੜੀ ਕਿਹੜੀ ਪਸੰਦ ਵਾ।
ਅੱਛਾ, ਫਿਰ ਤੁਹਾਡੇ ਤੋਂ ਬਗੈਰ ਹੀ ਹਾਂ ਕਰਦਾ।
ਕਰਨੀ ਤੇ ਫਿਰ ਤੁਸੀਂ ਮਾਂ ਪੁੱਤ ਆਪਣੀ ਮਰਜ਼ੀ, ਦਫਾ ਹੋ ਫਿਰ ਜੋ ਕਰਨਾ ਕਰੀ ਜਾਓ, ਮੈਨੂੰ ਕਿਉਂ ਪੁੱਛਦੀਆਂ ਜੇ?
ਤੁਸੀਂ ਤੇ ਪਹਿਲਾਂ ਹੀ ਪੱਲਾ ਝਾੜ ਕੇ ਬਹਿ ਜਾਂਦੇ ਆ। ਏਦਾਂ ਨਾ ਕਰ।
ਉਹਦੀ ਭੈਣ ਤੇਰੀ ਵਿਹਲੀ, ਇਹਨੂੰ ਕੋਈ ਕੰਮ ਨਹੀਂ ਕੋਈ ਧੰਦਾ ਨਹੀਂ, ਕਦੀ ਕੋਈ ਫੋਟੋ ਪਾ ਦੀ, ਕਦੀ ਕੋਈ ਫੋਟੋ ਪਾ ਜਾਂਦੀ ਹੈ।
ਮੈਂ
ਐਡਾ ਹੀ ਉਹਨੂੰ ਹੈਗਾ ਨਾ ਵਿਚੋਲਗੀਆਂ ਕਹਿੰਦਾ ਚਾ, ਉਹਨੂੰ ਕਹ ਆਪਣੇ ਮੁੰਡੇ ਦਾ ਰਿਸ਼ਤਾ ਕਰ ਦੇ, ਲੱਗ ਜੂ ਪਤਾ ਛੇਤੀ ਉਹਨੂੰ ਵੀ।
ਉਹਦਾ ਮੁੰਡਾ ਤਾਂ ਹੈ ਸੋਲਾਂ ਸਾਲਾਂ ਦਾ,
ਤੇ ਸਾਡਾ ਗਾੜੀ ਹੋ ਗਿਆ ਚਾਲੀਆਂ ਸਾਲਾਂ ਦਾ ਵਾ।
ਫੇਰ ਵੀ ਪੰਜੀਆਂ ਛੱਬੀਆਂ ਦਾ ਤੇ ਹੋਇਆ ਹੀ ਆ।
ਪੰਜੀਆਂ ਛੱਬੀਆਂ ਤੱਕ ਬਹੁਤ ਉਮਰ ਹੋ ਗਈ ਆ, ਸਾਡੀ ਤੀਹਾਂ ਬੱਤੀਆਂ ਸਾਲਾਂ ਜਾ ਕੇ ਵਿਆਹ ਹੋਇਆ ਸੀ।
ਤੇ ਹੋਰ ਬੁੱਢਾ ਕਰਕੇ ਵਿਆਹੁਣਾ ਵਾ? ਮੈਂ ਤੇ ਵਿਆਹੁਣਾ ਵਾ ਬਸ, ਇੱਕੋ ਗੱਲ ਟੁੱਕੀ ਆ, ਮੈਂ ਵਿਆਹੁਣਾ ਵਾ ਬਸ, ਸਿੱਧੀ ਜਿਹੜੀ ਗੱਲ ਆ।
ਚੰਗਾ ਗਾੜੀ ਉਹ ਵੀ ਤੇਰਾ ਹੀ ਮੁੰਡਾ ਵਾ, ਲੱਗ ਜੂ ਪਤਾ।
ਤੁਹਾਡਾ ਤੁਹਾਡਾ ਜੀ ਨੀ ਤੁਹਾਡਾ ਜੀ ਨਹੀਂ ਕਰਦਾ ਸੇਵਾ ਕਰਾਉਣ ਨੂੰ ਚਾਰ ਸਾਲ ਨਾ ਕਰਾਓ। ਮੇਰੇ ਕੋਲ ਨਹੀਂ ਹੁਣ ਤੁਰਿਆ ਫਿਰਿਆ ਜਾਂਦਾ। ਉਹ ਜਿਹੜੇ ਤੁਸੀਂ ਦਸ ਫੇਰੇ ਮਰਵਾਉਂਦੇ ਆ ਨਾ ਰਸੋਈ ਦੇ ਵਿੱਚ, ਮੇਰੇ ਕੋਲ ਨਹੀਂ ਫੇਰੇ ਵੱਜਦੇ।
ਹੁਣ ਤੁਰੀਆਂ ਤੇ ਚਾਹ ਬਣਾ ਲਿਆ ਮੈਂ।
ਚਾਹ ਮੈਂ ਨਹੀਂ ਬਣਾਉਣੀ, ਆਪੇ ਨੂੰਹ ਹੀ ਆਣ ਕੇ ਬਣਾਊਗੀ।
ਮੇਰੀ ਤੇ ਉਹ ਗੱਲ ਹੀ ਪਿੰਡ ਵਸੀ ਆ, ਇਹ ਨੂੰਹ ਆਣ ਕੇ ਪਿਆਊਗੀ। ਹੂੰ।
ਕੀ ਆਹ ਫੋਟੋ ਆ ਕੁੜੀ ਦੀ।
ਵੀ ਕੁੜੀ ਤੇ ਬੜੀ ਸੋਹਣੀ ਆ।
ਹਾਂਜੀ।
ਤੇਰੇ ਘਰ ਦੇ ਮੰਨ ਜਾਣਗੇ?
ਮੰਨ ਜਾਣਾ ਉਹਨੇ, ਆਪੇ ਮਨਾ ਲੈਣਾ ਵਾ, ਮੰਨਣ ਨੂੰ ਕੀ।
ਮੈਨੂੰ ਤੇ ਉਹ ਪਸੰਦ ਓਦਾਂ।
ਹਾਂਜੀ।
ਪਰ ਗੱਲ ਤੇ ਤੇਰੀ ਮਾਂ ਤੇ ਆ ਕੇ ਅੜਨੀ ਆ ਨਾ, ਉਹ ਤੇ ਲੋਕਾਂ ਦੇ ਘਰ ਸਲਾਮੀ ਦੇਣ ਗਈ, ਕੁੜੀਆਂ ਨੀਂਦ ਆਉਂਦੀ ਆ। ਅਜੇ ਵਿਆਹ ਹੋ ਗਿਆ ਹੁੰਦਾ, ਸਾਰਾ ਕੁਝ ਹੋ ਗਿਆ ਹੁੰਦਾ ਵਾ। ਹਰ ਇੱਕ ਜਿਹੜੀ ਆ ਨਾ ਨਹੁੰ ਮੈਨੂੰ ਆ ਡੇਰਿਆਂ ਦੀ ਟੱਕਰਦੀ ਆ, ਉਹੀ ਕਹਿੰਦੀ ਆ ਵੀ ਚਾਚੀ ਸਾਡੇ ਨਾ ਇਹਨੇ ਬੜੇ ਨੁਕਸ ਕੱਢੇ ਸੀਗੇ ਮੇਰੇ ਵਿੱਚ।
ਤੁਹਾਨੂੰ ਪਤਾ ਮੰਮੀ ਦੀ ਤੇ ਆਦਤ ਵਾ ਹਰ ਕਿਸੇ ਨੂੰ ਨਿੰਦਣ ਦੀ।
ਆਹੋ, ਕੁੜੀ ਏਦਾਂ ਸੋਹਣੀ ਆ।
ਹਾਂਜੀ।
ਨਾਲ।
ਮਨਪ੍ਰੀਤ, ਆ ਮੈਂ ਤੈਨੂੰ ਇੱਕ ਚੀਜ਼
ਚਾਚੀ, ਤੁਸੀਂ ਕਰ ਲਿਓ ਹੁਣ ਗੱਲ।
ਕਿਹੜੀ ਗੱਲ ਕਰਨੀ ਆ? ਚੱਲ ਛੱਡ ਉਹਨੂੰ।
ਗੱਲ ਕੋਈ ਵੀ ਨਹੀਂ ਐਵੇਂ।
ਆ ਵੇ, ਸੋਹਣੀ ਆ ਨਾ?
ਇਹ ਕੌਣ ਆ?
ਇਹ ਨਾ ਇਹਦੀ ਕਰਨ ਦੀ ਮਾਸੀ ਨੇ ਫੋਟੋਆਂ ਪਾਈਆਂ ਵਾ, ਮੈਨੂੰ ਬੜੇ ਦਿਨਾਂ ਦੀ ਮਗਰ ਪਈ ਸੀ। ਮੈਂ ਕਿਹਾ ਵੀ ਮੈਂ ਆਪਣੇ ਮੁੰਡੇ ਨੂੰ ਬੰਨ ਕੇ ਰੱਖਣਾ, ਫਟਾਫਟ ਫੋਟੋਆਂ ਪਾ ਦੇ ਤੇ ਅਸੀਂ ਵਿਆਹੁਣ ਵਾਲੇ ਬਣੀਏ।
ਹੂੰ।
ਮੈਨੂੰ ਤੇ ਬੜੀ ਆਹੋ, ਹੋਰ ਕਿਹਨੂੰ, ਹੋਰ ਕਿਹੜੀ ਮੇਰੇ ਦਸ ਮੁੰਡੇ ਆ?
ਕਰਨ ਨੂੰ?
ਇੱਕ ਤੇ ਮੇਰਾ ਪੁੱਤ ਵਾ ਸੋਹਣਾ ਜਿਹਾ ਕਿਤੇ।
ਅੱਛਾ, ਪਸੰਦ ਆ ਗਈ ਤੈਨੂੰ?
ਕੀ ਗੱਲ, ਤੂੰ ਤੇ ਚੁੱਪ ਹੀ ਕਰ ਗਈ ਆ? ਕੀ ਗੱਲ, ਤੈਨੂੰ ਖੁਸ਼ੀ ਨਹੀਂ ਹੋਈ ਦੱਸ?
ਨਹੀਂ, ਚੁੱਪ ਕਾਹਤੋਂ ਕਰਨਾ? ਮੈਂ ਤੇ ਇਹ ਸੋਚਣ ਡਈ ਆ ਵੀ ਤੁਸੀਂ ਤੇ ਗਲੀ ਗਵਾਂਢ ਦੀਆਂ ਨੌਵਾਂ ਦੇ ਵਿੱਚ ਨੁਕਸ ਕੱਢ ਦਿੰਦੇ ਤੇ ਆਪਣੀ ਬੜੀ ਛੇਤੀ ਪਹਿਲੀ ਫੋਟੋ ਤੇ ਪਸੰਦ ਕੀਤੀ ਜੇ।
ਤੇ ਹੈ ਵੇ ਹਾਂ, ਨੈਣ ਨਕਸ਼ ਮੋਟੇ ਮੋਟੇ, ਤੇ ਆਹ ਦੰਦ ਜਿਹੜਾ ਸਾਈਡ ਜਿਹੜਾ ਉੱਪਰ ਨੂੰ ਆ, ਤੇ ਵੇਖ ਕਿੱਡਾ ਸੱਜਣ ਡਿਆ ਇਹਦੇ ਬੁੱਲਾਂ ਤੇ। ਤੈਨੂੰ ਨੀ ਸੋਹਣੀ ਲੱਗੀ? ਜਵਾਨ ਵੀ ਆ, ਬਸ ਇਹ ਆ ਵੀ ਥੋੜੀ ਮੇਰੇ ਨਾਲੋਂ ਘੱਟ ਵਾ, ਮੈਂ ਤਾਂ ਆਖਿਆ ਜਵਾਨ ਚਾਹੀਦੀ ਸੀ, ਪਰ ਕੋਈ ਗੱਲ ਨੀ।
ਨਹੀਂ ਤੇ ਹੈਪੀ ਦੇ ਘਰ ਦੀ ਦੇ ਵੀ ਤੇ ਹੈਗੀ ਸੀਗੀ ਹੁੱਡ, ਹੁੱਡ ਹੀ ਕਹਿੰਦੇ ਇਹਨੂੰ, ਜਿਹੜਾ ਸਾਈਡ ਤੇ ਐਕਸਟਰਾ ਦੰਦ ਹੁੰਦਾ ਵਾ।
ਆਹੋ ਆਹੋ।
ਉਹਦੇ ਤੇ ਤੁਸੀਂ ਕਹਿੰਦੇ ਸੀ ਇਹਦਾ ਬੁੱਲ ਤਾਂ ਨੂੰ ਉੱਠਦਾ ਵਾ।
ਨੀ ਭੈਣਾ, ਉਹਦਾ ਤੇ ਜ਼ਿਆਦਾ ਹੀ, ਉਹਦੇ ਮੂੰਹ ਨੂੰ ਤੇ ਸੱਜਦਾ ਹੀ ਨਹੀਂ, ਇਹਦੇ ਵੇਹਾਂ ਕਿੰਨਾ ਸੱਜਣ ਡਿਆ ਵਾ।
ਇਹ ਤੇ ਸੋਹਣਾ ਹੀ ਬੜਾ ਲੱਗਦਾ ਵਾ, ਇਹ ਅੰਦਰ ਵਾਧੂ ਉੱਗ ਤੇ ਜਾਂਦਾ ਵਾ, ਪਰ ਪਤਾ ਅੱਧੀ ਪਰਸਨੈਲਿਟੀ ਬਣ ਜਾਂਦੀ ਲੋਕਾਂ ਦੀ ਇਹਦੇ ਨਾਲ। ਜਿੱਦਾਂ ਗੱਲਾਂ 'ਚ ਟੋਏ ਕਿਸੇ ਕਿਸੇ ਦੇ ਪੈਂਦੇ ਆ, ਆਪਣੇ ਕਰਨ ਦੇ ਪੈਂਦਾ ਨਾ।
ਭੈਣਾ ਆਹੋ ਪੈਂਦਾ ਵਾ।
ਆਹੋ।
ਤੇ ਮੇਰੀ ਸੁਣ ਗੱਲ, ਜਿਹੜੀ ਤੂੰ ਹੁੱਡ ਦੀ ਗੱਲ ਕਰਨ ਡਈ ਨਾ, ਉਹ ਵੱਖਰਾ ਦੰਦ ਉੱਗਾ ਹੁੰਦਾ ਵਾ, ਉਹ ਲੱਗਦਾ ਵਾ ਬੁਰਾ, ਵੱਖਰਾ ਲੱਗਦਾ। ਇਹ ਤੇ ਜਿਹੜਾ ਇਹਦਾ ਸਾਈਡ ਦਾ ਦੰਦ ਉਹ ਤਾਂ ਹੋਇਆ ਮਾੜਾ ਜਿਹਾ, ਵੇ ਕਿੰਨਾ ਸੋਹਣਾ ਲੱਗਣ ਡਿਆ ਵਾ।
ਆਹੋ, ਚੱਲ ਕੋਈ ਨੀ, ਫਿਰ ਵੇਖਾ ਵਿਖਾਈ ਕਰ ਲਓ ਤੇ ਬਾਕੀ ਕਰਨ ਨੂੰ ਪੁੱਛੋ ਪਹਿਲਾਂ ਤੁਸੀਂ ਨਾ, ਮੈਂ ਤਾਂ ਤੁਹਾਨੂੰ ਸਲਾਹ ਦਿੰਨੀ ਆ ਵੀ ਕਰਨ ਨੂੰ ਪੁੱਛੋ ਤੁਸੀਂ, ਉਹਨੇ ਜ਼ਿੰਦਗੀ ਕੱਟਣੀ ਆ, ਆਪਾਂ ਨੇ ਕੀ ਕਹਿਣਾ।
ਹਾਂ ਪਰ ਉਹਨੂੰ ਮੈਂ ਕੀ ਪੁੱਛਣਾ, ਸਾਨੂੰ ਕਿੰਨਾ ਕੁ ਪੁੱਛਿਆ ਸਾਡੇ ਮਾਂ ਪਿਓ ਨੇ, ਉਹਨੂੰ ਪੁੱਛਣਾ ਇੱਥੇ, ਉਹਨੂੰ ਸਿੱਧਾ ਤਿਆਰ ਕਰਕੇ ਸਿੱਧਾ ਉਹਨੂੰ ਵਿਖਾਲਣ ਖਾਣੀ ਆ ਕੁੜੀ ਬਸ।
ਦੀਦੀ ਇਹ ਕੰਮ ਆਪਣੇ ਵਾਰੀ ਚੱਲਦੇ ਸੀਗੇ, ਹੁਣ ਨੀ, ਅੱਜ ਕੱਲ੍ਹ ਧੀਆਂ ਪੁੱਤਾਂ ਨੂੰ ਪੁੱਛ ਕੇ ਤੇ ਫੇਰ ਤੁਰਨਾ ਪੈਂਦਾ ਵਾ।
ਨਹੀਂ ਭੈਣਾ, ਮੇਰਾ ਪੁੱਤ ਬਥੇਰਾ ਆਗਿਆਕਾਰੀ ਆ, ਉਹ ਮੇਰੇ ਪੁੱਛੇ ਤੋਂ ਬਗੈਰ ਤੁਰਦਾ ਨਹੀਂ ਆ, ਤੈਨੂੰ ਕੀ ਪਤਾ ਵਾ। ਨਾਲੇ ਉਹ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਐਵੇਂ ਆਸ਼ਕੀਆਂ ਮਾਰਦਾ ਫਿਰੇ। ਮੈਂ ਉਹਨੂੰ ਪਹਿਲਾਂ ਸਮਝਾ ਕੇ ਰੱਖਿਆ ਵਾ, ਕਿਤੇ ਉਹ ਕੰਮ ਨਾ ਕਰੀ ਜਿਹਦੇ ਨਾਲ ਤੇਰੀ ਮਾਂ ਦੀ ਨੱਕ ਵੱਢੀ ਜਾਵੇ।
ਫੇਰ ਵੀ ਨਿਆਣਾ ਕਾਲਜ ਜਾਂਦਾ, ਬਾਹਰ ਜਾਂਦਾ, ਇੱਕ ਵਾਰੀ ਨਿਆਣੇ ਦੀ ਰਾਇ ਲੈ ਲੈਣੀ ਚਾਹੀਦੀ ਆ, ਫਿਰ ਕੀ ਆ।
ਬਸ ਕਰ।
ਹੋ ਸਕਦਾ ਉਹਦਾ ਕੋਈ ਫਸਟ ਕ੍ਰਸ਼ ਹੀ ਹੋਵੇ।
ਦਾ ਕੀ ਕਿਹਾ ਸੀ? ਬਰਸ਼ ਹੁੰਦਾ ਹੀ ਉਹ, ਭੁਲੇਖਾ ਪੈਣ ਡਿਆ ਤੈਨੂੰ।
ਕ੍ਰਸ਼ ਹੁੰਦਾ ਵਾ ਵੀ ਜਿੱਦਾਂ ਕੋਈ ਚੀਜ਼ ਪਹਿਲੀ ਦਿੱਖ ਵਿੱਚ ਹੀ ਪਸੰਦ ਆ ਜਾਂਦੀ ਆ, ਆਕਰਸ਼ਣ ਹੁੰਦਾ ਵਾ ਕਿਸੇ ਦੇ ਪ੍ਰਤੀ।
ਇੱਥੇ ਚੁੱਪ ਕਰ ਜਾ। ਲੱਗ ਗਿਆ ਮੈਨੂੰ ਪਤਾ, ਜਦੋਂ ਤੂੰ ਮੈਨੂੰ ਪਹਿਲੀ ਵਾਰੀ ਸਮਝਾਇਆ ਨਾ, ਉਦੋਂ ਮੈਨੂੰ ਪਤਾ ਲੱਗ ਗਿਆ। ਬਸ ਕਰ, ਮੇਰੇ ਮੁੰਡੇ ਤੇ ਪੁੱਠੇ ਸਿੱਧੇ ਇਲਜ਼ਾਮ ਨਾ ਲਾਈ, ਤੇ ਨਾ ਮੇਰਾ ਪੁੱਤ ਏਦਾਂ ਦਾ ਹੈਗਾ ਹੀ ਆ।
ਭੈਣਾ ਇਹ ਤੇ ਉਹੀ ਗੱਲ ਹੋ ਗਈ, ਕਰੇ ਕੋਈ ਤੇ ਭਰੇ ਕੋਈ, ਮੇਰਾ ਨਾਂ ਲਾ ਦੋ ਮੁੜ ਕੁੜ ਕੇ, ਨਾ ਮੈਂ ਗੱਲ 'ਚ ਨਾ ਮੈਂ ਬਾਤ ਵਿੱਚ।
ਤੇਰਾ ਨਾ ਖਲੋਤਾ ਤੇ ਹੁਣ ਤੇਰੇ ਲਾਗੇ ਹੀ, ਕੀ ਪਤਾ ਉਹਨੂੰ ਕੀ ਪੱਟੀਆਂ ਪੜਾਉਣ ਡਈ ਸੀ ਤੂੰ।
ਅੱਛਾ, ਤੇ ਕਾਲਜ ਵਿੱਚ ਵਿੱਚ ਵੀ ਮੈਂ ਜਾਂਦੀ ਹੋਣੀ ਆ ਉਹਦੇ ਨਾਲ।
ਪਰ
ਇਲਜ਼ਾਮ ਲਾਉਣ ਤੋਂ ਪਹਿਲਾਂ ਨਾ ਸੋਚ ਲਈਦਾ ਹੁੰਦਾ ਵਾ ਵੀ ਆਪਣਾ ਭਾਂਡਾ ਖਰਾਬ ਹੋਵੇ ਤੇ ਦੂਜੇ ਨੂੰ ਨਹੀਂ ਕਹਿਣ ਡੈ ਪੈਂਦਾ ਹੁੰਦਾ।
ਨੀ ਭੈਣਾ, ਹਜੇ ਤੇ ਮੇਰਾ ਭਾਂਡਾ ਖਰਾਬ ਹੀ ਨਹੀਂ ਤੇ ਤੂੰ ਗੱਲਾਂ ਬਣਾਉਣੀ ਡੈ ਪਈ। ਜੇ ਕਿਤੇ ਖਰਾਬ ਹੋ ਜਾਏ ਤੂੰ ਤੇ ਮੇਰੇ ਸਿਰ ਦੇ ਵਾਲਾਂ ਨੂੰ ਪਵੇਂ। ਨਾਲੇ ਜਿਹੜੇ ਉਹਦੇ ਦੋਸਤ ਪੜ੍ਹਦੇ ਆ ਨਾ, ਸਾਰਿਆਂ ਨੂੰ ਮੈਂ ਪੁੱਛਿਆ ਵਾ ਵੀ ਕਿਤੇ ਗਲਤ ਕੰਮ ਨਾ ਕਿਤੇ ਕਰਨ ਕਰ ਲਏ, ਉਹ ਨਾ ਹੋਵੇ ਕਿ ਹੋਰ ਪਾ- ਪਾਸੇ ਤੁਰ ਪਏ ਤੇ ਮੇਰੀ ਨੱਕ ਵੱਢੀ ਜਾਏ। ਬਸ ਕਰ, ਇੱਥੇ ਮੂੰਹ ਬੰਦ ਕਰ ਲੈ। ਤੈਨੂੰ ਮੈਂ ਕੁੜੀ ਪੁੱਛਣ ਆਈ, ਜੇ ਤੇਰੀ ਸਲਾਹ ਮੰਗਣ ਹੀ ਲੱਗ ਪਈ ਤੂੰ ਤੇ ਸਿਰ ਤੇ ਹੀ ਚੜ ਗਈ ਆ। ਗਾਂਹ ਤਾਂ ਤੈਨੂੰ ਪੁੱਛਣਾ ਹੀ ਨਹੀਂ ਹੈਗਾ।
ਹੈਂ ਉਹਦੇ ਰੱਬ ਵੱਲੋਂ ਮੈਂ ਗੱਲ ਨਹੀਂ ਪਹਿਲਾਂ ਕਰ ਬੈਠੀ ਤੇ ਕੋ ਵੀ ਕਰਨ ਵੀ ਮੇਰੇ ਨਾਲ ਗੱਲ ਕਰ ਗਿਆ ਈ, ਉਹ ਇਹ ਮੁੜ ਕੁੜ ਕੇ ਭਾਂਡਾ ਮੇਰੇ ਸਿਰ ਹੀ ਭੱਜਣਾ ਵਾ। ਨਾ ਵਿੱਚ ਮੈਂ ਇਹਦੇ ਹੈਗੀ ਤੇ ਨਾ ਹੋ ਗਈ, ਮੇਰਾ ਤਾਂ ਨਾਂ ਉਦਾਂ ਹੀ ਬਦਨਾਮ ਰਹਿੰਦਾ ਵਾ। ਪਰੇ ਹੋਵੋ, ਗੱਲ ਦੱਸਾਂ ਤੁਹਾਨੂੰ ਇੱਕ।
ਤੇ ਇੱਥੇ ਦੱਸਦੇ ਹਾਂ।
ਹਾਂ ਬਹਿਣ ਦੋਗੇ ਤੇ ਫੇਰ ਹੀ ਆ। ਬਾਹਰੋਂ ਮੈਂ ਪਾਣੀ ਲਾਉਂਦੀ ਆਈ, ਉੱਤੋਂ ਮੇਰੇ ਬਲਜੀਤ ਨੇ ਖਪਾਈ ਕਰਾਤੀ ਆ।
ਉਹਨੇ ਕੀ ਕਹਿਤਾ ਤੈਨੂੰ?
ਉਹਦਾ ਤੇ ਮੈਂ ਬਾਅਦ ਚ ਦੱਸੂੰਗੀ, ਕਰਨ ਦੀ ਸੁਣੋ ਤੁਸੀਂ ਪਹਿਲਾਂ।
ਹਾਂ, ਉਹਨੇ ਕੀ ਕਰਤਾ ਹੁਣ?
ਉਹਨੇ ਕੁੜੀ ਪਸੰਦ ਕਰ ਲਈ ਆ।
ਹੈਂ?
ਆਹੋ, ਤੇ ਬਲਜੀਤ ਦੀ ਸੁਣ ਲਓ, ਕਹਿੰਦੀ ਜੇ ਕੋਈ ਇਹੋ ਜਿਹੀ ਗੱਲ ਹੋਈ ਤੇ ਮੈਂ ਤੈਂ- ਤੂੰ ਹੀ ਕਰਾਈ ਹੋਣੀ ਆ।
ਨੀ, ਇੰਨੀ ਜੋਗਾ ਹੋ ਗਿਆ ਉਹ?
ਤੇ ਹੋਰ ਨਿੱਕਾ ਵਾ ਉਹ।
ਸਾਨੂੰ ਤਾਂ ਨਿੱਕਾ ਹੀ ਆਪਦਾ ਵਾ। ਤੇ
ਅੱਛਾ, ਕਾਲਜ ਚ ਜਾਂਦਾ ਵਾ ਤੇ ਨਿੱਕਾ ਵਾ ਹਜੇ।
ਇਹ ਕੱਲ ਹੱਥਾਂ ਨਾਲ ਖੇਡਦਾ ਫਿਰਦਾ ਸੀ ਉਹ।
ਉਹ ਟਾਈਮ ਲੰਘ ਗਿਆ ਵਾ, ਉਮਰਾਂ ਲੰਘਦਾ ਟਾਈਮ ਨਹੀਂ ਲੱਗਦਾ। ਦਿਨ ਤੇ ਝੱਟ ਜਾਂਦੇ ਆ, ਅੱਜ ਕੱਲ ਝੱਟ ਸਾਲ ਲੰਘ ਜਾਂਦੇ ਆ। ਟੈਨਸ਼ਨਾਂ ਨੇ ਮਾਰ ਲਿਆ ਸਾਨੂੰ ਤੇ ਉਦਾਂ ਹੀ।
ਆਹੋ, ਝੱਟ ਹੀ ਟਾਈਮ ਲੰਘ ਗਿਆ। ਤੇ ਕਿ
ਤੇ ਮੈਨੂੰ ਤੇ ਹੁਣ ਇਹਦੀ ਟੈਨਸ਼ਨ ਲੱਗ ਗਈ ਆ। ਆ ਭਰਜਾਈ ਤੇਰੀ ਤੇ ਬੋਲਣ ਲੱਗਾ ਵਹਿੰਦੀ ਆ ਨੀ ਨਾ ਕੁਛ ਵੀ ਮੈਂ ਉਹਦੇ ਨਾਲ ਜਾਨੀ ਦੱਸ ਕਿਤੇ ਬਹਿ ਕੇ ਉਹਦੇ ਮੋਟਰਸਾਈਕਲ ਤੇ ਵੀ ਮੈਂ ਉਹਨੂੰ ਕਰਵਾ ਆਉਣਾ, ਜਾਂ ਮੇਰੇ ਹੱਥ 'ਚ ਕੁੜੀਆਂ ਵਾ ਜਾਂ ਮੇਰੇ ਕੁੜੀਆਂ ਨਾਲ ਲਿੰਕ ਵਾ ਕੋਈ।
ਉਹ ਚੱਲ ਉਹ ਨਿਬੜ ਜੂ ਗੱਲ, ਕੁੜੀ ਹੈ ਆਪਣੀ ਹੈ ਜਾਤ ਬਰਾਦਰੀ ਦੀ ਆ।
ਹੋਣੀ ਆ, ਲੱਗਣ ਤੇ ਇਦਾਂ ਦੀ ਢਈ ਸੀ ਆਪਣੇ ਵਰਗੀ।
ਹੂੰ।
ਸੋਹਣੀ ਏਦਾਂ ਬੜੀ ਕੁੜੀ।
ਆਹ ਚੰਗੀ ਤੇ ਫਿਰ ਕਰ ਦੇਣ, ਅੱਜ ਕੱਲ ਚੱਲਦਾ ਹੀ ਇਹ ਕੰਮ।
ਕਰ ਕਿੱਦਾਂ ਦੇਣ, ਭਰਜਾਈ ਤੇਰੀ ਤੇ ਇੱਥੇ ਉਹਦੇ ਹੋ ਡੁੱਗੀ ਆ ਤੇ ਉਹਨੂੰ ਪਸੰਦ ਕਰੀ ਜਾਣ ਡਈ ਆ। ਉਹਦੀ ਭੈਣ ਨੇ ਫੋਟੋਆਂ ਘੱਲੀਆਂ ਈ ਆ। ਉਧਰ ਮੁੰਡੇ ਨੇ ਮੇਰੇ ਨਾਲ ਗੱਲ ਕਰਤੀ ਆ, ਉਧਰ ਉਹ ਮੈਨੂੰ ਫੋਟੋ ਦਿਖਾਉਣ ਆ ਗਈ ਤੇ ਮੈਂ ਕਿਹਾ ਮੈਂ ਕਿਹਾ ਮੁੰਡੇ ਨੂੰ ਪੁੱਛ ਲੈਣਾ ਸੀਗਾ ਕਿਤੇ ਉਹਦੀ ਆਪਣੀ ਮਰਜ਼ੀ ਨਾ ਹੋਵੇ। ਕਹਿੰਦੀ ਹਾਂ ਹਾਂ ਜੇ ਇਦਾਂ ਦੀ ਗੱਲ ਹੋਈ ਤੇ ਤੇਰੇ ਤੇਰਾ ਹੀ ਕਸੂਰ ਹੋਣਾ ਵਿੱਚ।
ਸਾਡਾ ਕਾਹਦਾ ਕਸੂਰ, ਅਸੀਂ ਕਿਹੜਾ ਨਾਲ ਜਾਂਦੇ ਪੜਨ ਉਹਦੇ।
ਮੈਂ ਤਾਂ ਹੁਣ ਇਹੋ ਗਾ, ਉਹ ਮੁੰਡਾ ਕਹਿੰਦਾ ਵਾ ਚਾਚੀ ਗੱਲ ਕਰ ਲਾ, ਤੇ ਮੈਂ ਵਿੱਚ ਐਵੇਂ
ਤਾਂ ਆਪ ਗੱਲ ਕਰ ਲੈ। ਹਾਂ, ਜੇ ਉੱਥੇ ਗੱਲ ਕਰ ਸਕਦਾ ਇੱਥੇ ਹੀ ਕਰ, ਇੱਥੇ ਨਹੀਂ ਕਰ ਸਕਦਾ?
ਵੇਖੋ ਹੁਣ ਕੀ ਕਰਦਾ ਵਾ।
ਤੂੰ ਕਿਹਾ ਭਰਾਵਾ ਜੇ ਆਪ ਲੱਭੀ ਤੇ ਗੱਲ ਵੀ ਆਪ ਕਰਕੇ।
ਉਹ ਮੇਰੇ ਤਰਲੇ ਮਾਰੀ ਜਾਣ ਡਿਆ, ਅਏ ਚਾਚੀ ਗੱਲ ਕਰ, ਚਾਚੀ ਗੱਲ ਕਰ। ਮੈਂ ਕਿਹਾ ਜੇ ਕਿਤੇ ਮੰਮੀ ਡੈਡੀ ਤੋਂ ਬਾਅਦ ਮੇਰੇ ਨਾਲ ਮਾੜਾ ਮੋਟਾ ਬੋਲਣ ਹੀ ਲੱਗ ਪਈ ਆ ਤੇ ਤੂੰ ਕਰਾ ਦੇ। ਉਹ ਤੇ ਇੰਨੇ ਚ ਖਿੱਚ ਕੇ ਚੱਲ ਗਈ।
ਤੁਹਾਨੂੰ ਪੁੱਛ ਕੇ ਲੱਭੀ ਇਹਨੇ।
ਉਹ ਤੇ ਮੈਨੂੰ ਮ- ਇੰਨਾ ਇਦਾਂ ਦੀ ਹੈਗੀ ਭਾਵੇਂ ਮੈਨੂੰ ਵਿਆਹ 'ਚ ਹੀ ਨਾ ਸੱਦੇ ਬਾਅਦ ਚ।
ਸੱਦੂ ਕਿਉਂ ਨਾ, ਏਡੀ ਗੱਲ ਵਾ, ਘਰ ਦੀ ਗੱਲ ਵਾ।
ਆਹ
ਤੂੰ ਮੁੰਡੇ ਨੂੰ ਸਮਝਾਉਣਾ ਸੀ ਨਾ ਕਿ ਇਦਾਂ ਨਹੀਂ ਕਰੀਦਾ।
ਮੈਂ ਤੇ ਬਥੇਰਾ ਸਮਝਾਇਆ, ਅਗਲਾ ਕਹਿੰਦਾ ਉਹਨੇ ਆਈਲਟਸ ਕੀਤੀ, ਬਾਹਰ ਖੜਨਾ ਕੁੜੀ ਨੇ ਮੈਨੂੰ।
ਤੇ ਜੇ ਨਾਲ ਲੈ ਗਈ ਠੀਕ ਹੈ, ਜੇ ਉੱਥੇ ਜਾ ਕੇ ਮੁੱਕਰ ਗਈ ਫੇਰ?
ਹਾਂ, ਹੋਈ ਕਹਿਣ ਡਿਆ ਈ ਆ, ਹੁਣ ਮੈਨੂੰ ਨਹੀਂ ਪਤਾ, ਆਪੇ ਪੁੱਛ ਲਿਓ ਉਹਨੂੰ, ਹੁਣ ਮੈਂ ਸਾਰੀਆਂ ਗੱਲਾਂ ਦੱਸਾਂ।
ਤੇ ਫੇਰ ਇਹ ਗੱਲ ਚਾਜੀ ਤੂੰ ਜੇ ਉੱਥੇ ਮੁੱਕਰ ਗਈ ਨਾ ਤੇ ਲੜਾਈ ਇੱਥੇ ਹੋਈ ਨਹੀਂ ਹੋ।
ਮੈਂ ਤੇ ਹੁਣ ਸਮਝਾਇਆ ਹੀ ਆ ਮੁੰਡੇ ਨੂੰ, ਅੱਗੇ ਮੈਨੂੰ ਨਹੀਂ ਪਤਾ।
ਕੋਈ ਨੀ, ਮੈਨੂੰ ਟੱਕਰ, ਮੈਂ ਵੀ ਸਮਝਾਉਂਗਾ ਉਹਨੂੰ।
ਆਹੋ, ਸਮਝਾ ਲਿਓ, ਮੇਰੇ ਤੇ ਨਾ ਨਾ ਗੱਲ ਆਵੇ।
ਉਹ ਨਹੀਂ ਆਉਂਦੀ ਗੱਲ, ਤੂੰ ਇੱਥੇ ਡਰੀ ਆ।
ਡਰਨਾ ਹੀ ਆ, ਐਡੀ ਲੰਮੀ ਤੇ ਜ਼ੁਬਾਨ ਵਾ ਉਹਦੀ।
ਤੇ ਤੇਰੀ ਘੱਟ ਵਾ, ਇੱਥੇ ਬੋਲਣੀ ਉੱਥੇ ਕਿਹੜੀ ਬੋਲਣੀ ਆ?
ਬੋਲਿਆ ਨਹੀਂ ਜਾਂਦਾ।
ਮੇਰੇ ਗੜੀ ਬੜੀ ਚਬੜ ਚਬੜ ਕਰਦੀ ਆ।
ਹੁਣ ਸਾਰਿਆਂ ਅੱਗੇ ਚੁੱਪ ਰਹਿਣ ਦਾ ਠੇਕਾ ਮੈਂ ਥੋੜਾ ਲਿਆ ਵਾ।
ਉਹ ਚੱਲ ਕੰਮ ਕੁਮ ਕਰ ਲਾ ਫਿਰ। ਆਪਣੀ ਕੁੜੀ ਕਿੱਥੇ ਆ?
ਹਮ, ਉਹਦਾ ਵੀ ਨਹੀਂ ਮੈਨੂੰ ਪਤਾ, ਟਿਊਸ਼ਨ ਤੇ ਗਈ, ਅਜੇ ਤੱਕ ਆਈ ਨਹੀਂ ਆ।
ਟਾਈਮ ਹੋਇਆ ਨਹੀਂ, ਲੈ ਆਵਾਂ ਜਾ ਕੇ?
ਲਿਆਓ ਕੇ।
ਆ ਸੱਤ ਵੱਜਣੇ ਵਾਲੇ ਆ, ਲੈਣ ਲੈ ਆਉਣਾ ਜਾ ਕੇ।
ਜਾਓ ਫਿਰ। ਆਹੋ ਕਿ ਹੁਣ ਇਹ ਕਹਿੰਦਾ ਮੇਰੇ ਅੱਗੇ ਵੀ ਚੁੱਪ ਕੀਤੀ ਰਹਿ ਤੇ ਮੈਂ ਸੁਣਦੀ ਰਵਾਂ ਸਾਰਿਆਂ ਦੀਆਂ।
ਲੱਗਦਾ ਚਾਚੀ ਨੇ ਕੋਈ ਗੱਲ ਨਹੀਂ ਕਰਨੀ, ਮੈਨੂੰ ਆਪ ਹੀ ਕੋਈ ਕਰਨਾ ਪੈਣਾ। ਹਰਮਨ ਨੂੰ ਬਾਹਰ ਭੇਜਣਾ ਪੈਣਾ ਵਾ, ਫੇਰ ਹੀ ਮੈਨੂੰ ਉਹ ਖੜੂਗੀ। ਜੇ ਮੇਰਾ ਦਾਦਾ ਜਿੰਦਾ ਹੁੰਦਾ ਅੱਜ, ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ, ਆਪੇ ਮੇਰੇ ਦਾਦੇ ਨੇ ਗਾੜੀ ਗੱਲ ਕਰ ਲੈਣੀ।
ਹਾਂਜੀ ਸਾਹਿਬ ਜੀ।
ਹਾਂਜੀ।
ਕਿੱਥੇ ਤਿਆਰੀ?
ਉਹ ਨੀ, ਇੱਦਾਂ ਗੇੜੀ ਸ਼ੇੜੀ ਮਾਰਨ ਚੱਲਿਆ।
ਗੇੜੀ ਸ਼ੇੜੀ ਮਾਰਨ?
ਹਾਂਜੀ।
ਕੋਈ ਪਸੰਦ ਤਾਂ ਨਹੀਂ ਆ ਗਈ?
ਨਹੀਂ ਨਹੀਂ, ਪਸੰਦ ਕੀ ਹੋਣੀ, ਉੱਦਾਂ ਚੱਲਿਆ ਵਾਂ ਪਿੰਡ ਨੂੰ।
ਹਾਂ, ਉਹ ਤੇ ਜ਼ਿਆਦਾ ਤੁਰੇ ਫਿਰੀਦਾ ਨਹੀਂਗਾ।
ਹਾਂਜੀ।
ਤੇ ਉਹ ਦਾਖਲ ਦੂਖਲ ਹੋ ਜਾਣਾ ਸੀ ਤੂੰ ਵੀ।
ਦਾਖਲ ਮੈਂ ਪਿਆ ਵਾਂ ਉੱਥੇ ਕਾਲਜ ਬੇਰਿੰਗ।
ਬੇਰਿੰਗ ਕਾਲਜ?
ਹਾਂਜੀ।
ਅੱਛਾ ਅੱਛਾ।
ਹਾਂਜੀ।
ਤੂੰ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ।
ਤੁਹਾਡੇ ਨਾਲ ਗੱਲ ਨਹੀਂ ਕੀਤੀ ਮੰਮੀ ਜਾਂ ਚਾਚੀ ਨੇ?
ਨਹੀਂ, ਮੈਨੂੰ ਨਹੀਂ ਕਿਸੇ ਨੇ ਵੀ ਆਖਿਆ।
ਪਤਾ ਨਹੀਂ, ਮੈਨੂੰ ਲੱਗਾ ਸ਼ਾਇਦ ਕੀਤੀ ਹੋਣੀ ਗੱਲ ਤੁਹਾਡੇ ਨਾਲ।
ਨਹੀਂ ਨਹੀਂ, ਚੱਲ ਚੰਗਾ ਕਾਲਜ ਪੈ ਗਿਆ ਵਾ ਤੂੰ, ਵਧੀਆ ਹੋ ਗਿਆ, ਐਡਮਿਸ਼ਨ ਲੈ ਲਈ ਆ ਜਵਾਨ ਨੇ।
ਹਾਂਜੀ।
ਕਰਦੀਆਂ ਸੀ ਗੱਲਾਂ ਇੱਥੇ, ਜਦੋਂ ਮੈਂ ਲਾਗੇ ਜੇ ਆ ਗਈ ਤੇ ਉਸ ਵੇਲੇ ਚੁੱਪ ਕਰ ਗਈਆਂ।
ਹੂੰ। ਆ ਚੱਲ ਕੋਈ ਨਹੀਂ,
ਮੈਨੂੰ ਤਾਂ ਦੱਸਣਾ ਨਾ ਹੋਇਆ ਕੁਛ ਤੇ ਮੈਨੂੰ ਕੀ ਦੱਸਣਾ ਵਾ ਕੁਛ।
ਬਾਹਰ ਇਹ ਆ ਵੀ ਕੋਈ ਵੀ ਪਸੰਦ ਆਜੂ ਨਾ ਤੇ ਦੱਸ ਦੇ ਮੈਨੂੰ, ਤੇਰਾ ਦਾਦਾ ਜੇ ਜੀਂਦਾ।
ਹਾਂਜੀ ਹਾਂਜੀ। ਕੋਈ ਗੱਲ ਨੀ, ਕੋਈ ਗੱਲ ਨੀ।
ਹੱਦ ਹੋ ਗਈ ਤੁਹਾਡੇ ਵਾਲੀ।
ਹਾਂ,
ਤੁਸੀਂ ਨਿਆਣੇ ਨੂੰ ਕੋਈ ਚੰਗੀ ਮੱਤ ਦੇਣੀ ਆ ਕਿ ਪੁੱਠੀਆਂ ਮੱਤਾਂ ਦੇਣੀਆਂ ਵਾ?
ਮੈਂ ਉਹਨੂੰ ਕੀ ਆਖਣ ਡਿਆ,
ਹੱਦ ਵਾਲੀ ਗੱਲ, ਫੇਰ ਉਹ ਗੱਲ।
ਦਾਦੇ ਪੋਤੇ ਦੀਆਂ ਗੱਲਾਂ ਵਾ, ਤੂੰ ਐਵੇਂ ਜਾਣ ਕੇ ਵਿੱਚ ਲੱਤ ਅੜਾਈ ਜਾਂਦੀ ਆ।
ਨੌ ਰਾਣੀ ਲਿਆਉਣੀ ਪੋਤ ਨੂੰ ਕਿਤੇ ਚੁਣ ਕੇ, ਕਿਤੇ ਵੇਖ ਵਿਚਾਰ ਕੇ, ਜਿਹੜੀ ਇਹਦੇ ਮਾਂ ਪਿਓ ਦੀ ਸੇਵਾ ਕਰੇ।
ਉਹ ਜਾ ਉਹ ਜਾ, ਰਹਿਣ ਦੇ, ਰਹਿਣ ਦੇ, ਰੱਬ ਨੂੰ ਰਹਿਣ ਦੇ। ਆ ਵੀ ਚੁਣ ਚੁਣ ਕੇ ਲਿਆਂਦੀਆਂ ਸੀ ਨਾ ਤੂੰ, ਕਿੰਨੀ ਕੁ ਕਰਦੀਆਂ ਸੇਵਾ।
ਚੱਲ ਅੱਛਾ, ਉਹ ਨਹੀਂ ਕਰਦੀਆਂ ਤੇ ਕੋਈ ਗੱਲ ਨਹੀਂ, ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਵਾ। ਜਿਹੜੀ ਹੁਣ ਲਿਆਵਾਂਗੇ ਨਾ, ਉਹ ਵੇਖ ਚਾਹ ਕੇ ਹੀ ਲਿਆਵਾਂਗੇ। ਸਾਕਾਂ 'ਚ ਸਾਕ ਹੋਵੇ ਨਾ, ਓਹਲਾ ਨਹੀਂ ਹੁੰਦਾ, ਸਾਰਾ ਪਤਾ ਲੱਗ ਜਾਂਦਾ।
ਤੇ ਅੱਗੇ ਦੱਸ, ਅੱਗੇ ਵੀ ਵੇਖ ਕੇ ਹੀ ਲਿਆਂਦੀਆਂ, ਅੱਗੇ ਕੀ ਕੀਤਾ ਤੂੰ?
ਉਹ।
ਲੱਗਦਾ ਮੈਨੂੰ ਆਪ ਹੀ ਕੁਛ ਕਰਨਾ ਪੈਣਾ। ਚਾਚੀ ਤੇ ਮੰਮੀ ਨੂੰ ਕਹਿਣ ਦਾ ਕੋਈ ਫਾਇਦਾ ਹੀ ਨਹੀਂਗਾ। ਜਿੰਨਾ ਕਿ ਦਾਦਾ ਦਾਦੀ ਨੇ ਮੇਰੇ ਨਾਲ ਕਰਦੇ ਰਹੇ ਆ, ਉਹਨਾਂ ਕੇ ਇਹਨਾਂ ਨੇ ਹਰਮਨ ਨਾਲ ਕਰਨਾ। ਮੈਨੂੰ ਆਪ ਹੀ ਕੋਈ ਹੀਲਾ ਕਰਨਾ ਪੈਣਾ, ਨਹੀਂ ਤੇ ਇਦਾਂ ਨਹੀਂ ਗੱਲ ਬਣਨੀ।